ਭਾਗਵਤ ਕਥਾ ਤੋਂ ਬਾਅਦ ਔਰ ਸਾਰੀ ਦੇਵੀ ਦੇਵਤਾ, ਇਸ਼ਟ ਦੇਵਤਾ, ਉਹਨਾਂ ਦੀ ਜੈ ਬੋਲਣ ਤੋਂ ਬਾਅਦ ਕੁਝ ਬੋਲਣਾ ਬਾਕੀ ਰਹਿੰਦਾ ਨਹੀਂ। ਫਿਰ ਵੀ ਪੰਡਤ ਜੀ ਨੇ ਕਿਹਾ ਹੈ, ਇਹਨਾਂ ਦਾ ਕਹਿਣਾ ਮੋੜਨਾ ਉਹ ਵੀ ਠੀਕ ਨਹੀਂ। ਔਰ ਫਿਰ ਪਵਿੱਤਰ ਜਗ੍ਹਾ ਸ਼ੇਸ਼ਨਾਗ ਨਾਥ ਜੀ ਦੀ। ਸ਼੍ਰੀ ਰਾਮ, ਮੈਨੂੰ ਲੱਗਦਾ ਹੈ ਕਿ ਸਾਰੀ ਉਮਰ ਜੰਗਲਾਂ 'ਚ ਰਹੇ। ਜਦੋਂ ਛੋਟੇ ਸੀ, ਪੜ੍ਹਨ ਵਾਸਤੇ ਗਏ ਗੁਰੂਕੁਲ ਦੇ ਅੰਦਰ, ਉਹ ਵੀ ਜੰਗਲਾਂ 'ਚ, ਬਨਾਂ ਦੇ ਅੰਦਰ ਸੀ। ਪੜ੍ਹਾਈ ਕਰਨ ਤੋਂ ਬਾਅਦ ਜਦੋਂ ਉਹਨਾਂ ਦੇ ਗੁਰੂ ਨੇ ਰਾਜਾ ਦਸ਼ਰਥ ਕੋਲੋਂ ਰਾਮ ਨੂੰ ਮੰਗਿਆ, ਲੈ ਜਾਣ ਤੋਂ ਬਾਅਦ ਵੀ ਜੰਗਲਾਂ ਦੇ ਵਿੱਚ, ਜਦੋਂ ਵਿਵਾਹ ਹੋ ਗਿਆ, ਘਰ ਆਏ, ਉਸ ਤੋਂ ਬਾਅਦ ਵੀ ਜਦੋਂ ਰਾਜ ਤਿਲਕ ਦੀ ਵਾਰੀ ਆਈ, ਫਿਰ ਵੀ ਜੰਗਲਾਂ ਦੇ ਵਿੱਚ। ਰਾਮ ਜੀ ਦਾ ਜੀਵਨ ਜਦੋਂ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ, ਦੇਖਦੇ ਹਾਂ, ਤਾਂ ਜੰਗਲਾਂ ਤੋਂ ਬਾਹਰ ਨਹੀਂ ਆਏ। ਲੇਕਿਨ ਜੰਗਲਾਂ ਦੇ ਵਿੱਚ ਰਹਿ ਕੇ ਕੀਤਾ ਕੀ ਹੈ, ਜੋ ਆਪਾਂ ਇਸ ਸਮਾਜ ਵਿੱਚ ਰਹਿ ਕੇ ਕਰਨਾ ਚਾਹੁੰਦੇ ਹਾਂ, ਉਹ ਰਾਮ ਜੀ ਨੇ ਜੰਗਲਾਂ ਦੇ ਵਿੱਚ ਰਹਿ ਕੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ, ਗਿਆਨ ਦਿੱਤਾ, ਜੀਣਾ ਕਿਸ ਤਰ੍ਹਾਂ, ਜੀਵਨ ਦੀ ਕਲਾ ਦਿੱਤੀ। ਉਹ ਆਦਰਸ਼ ਪੁਰਸ਼ ਸੀ, ਮਹਾਪੁਰਸ਼ ਸੀ, ਰਾਸ਼ਟਰ ਪੁਰਸ਼ ਸੀ। ਸਾਡਾ ਸਮਾਜ ਇੱਕ ਹੈ, ਇਹ ਭਗਵਾਨ ਰਾਮ ਨੇ ਦੱਸਿਆ। ਸਾਡਾ ਦੇਸ਼ ਸਮਾਜ ਇੱਕ ਹੈ, ਇਹ ਭਗਵਾਨ ਰਾਮ ਨੇ ਦੱਸਿਆ। ਮਰਿਆਦਾਵਾਂ ਕੀ ਹੁੰਦੀ ਹੈ ਜੀਵਨ ਜੀਣ ਦੀਆਂ, ਜੀਵਨ ਸ਼ੈਲੀ ਕੀ ਹੈ, ਉਹ ਭਗਵਾਨ ਰਾਮ ਨੇ ਦੱਸਿਆ। ਜਦੋਂ ਇੰਨਾ ਕੁਝ ਭਗਵਾਨ ਰਾਮ ਨੇ ਦੱਸਿਆ, ਫਿਰ ਵੀ ਅਗਰ ਆਪਾਂ ਭਟਕਦੇ ਹਾਂ ਇੱਧਰ ਉੱਧਰ, ਤਾਂ ਫਿਰ ਇੱਕ ਵਾਰ ਜੰਗਲਾਂ ਦੇ ਵਿੱਚ ਗਏ ਹੋਏ ਜੀਵਨ ਨੂੰ ਫਿਰ ਯਾਦ ਕਰਨਾ ਔਰ ਉਸ ਦਾ ਸਮਰਨ ਕਰਨਾ, ਦੇਖਣਾ ਕਿ ਰਾਮ ਦਾ ਜੀਵਨ ਆਖਿਰ ਕਾਹਦੇ ਲਈ ਸੀ, ਤਾਂ ਵੀ ਸਾਨੂੰ ਇਹੀ ਕਹੇਗਾ ਕਿ ਅਸੀਂ ਸੰਯੁਕਤ ਹਾਂ ਕਿ ਨਹੀਂ, ਇਕੱਠੇ ਹਾਂ ਕਿ ਨਹੀਂ, ਮਿਲ ਕੇ ਰਹਿੰਦੇ ਹਾਂ ਕਿ ਨਹੀਂ, ਇੱਕ ਅਸੀਂ ਤਾਕਤਵਰ ਬਣ ਕੇ ਰਹਿ ਸਕਦੇ ਹਾਂ ਕਿ ਨਹੀਂ। ਇਸ ਤਰ੍ਹਾਂ ਦਾ ਵੀ ਸਾਨੂੰ ਜੋ ਦੱਸਿਆ, ਉਹ ਵੀ ਭਗਵਾਨ ਰਾਮ ਨੇ ਦੱਸਿਆ। ਇਸ ਲਈ ਉਸ ਨੂੰ ਮਰਿਆਦਾ ਪੁਰਸ਼ੋਤਮ ਕਿਹਾ। ਮਰਿਆਦਾ ਪੁਰਸ਼ੋਤਮ ਦਾ ਮਤਲਬ ਜਿੰਨੇ ਵੀ ਜੀਵਨ ਦੀ ਜੀਵਨ ਸ਼ੈਲੀ ਹੈ, ਜੀਣਾ ਸਿਖਾਇਆ ਹੈ, ਰਹਿਣਾ ਸਿਖਾਇਆ ਹੈ ਕਿ ਮਾਤਾ ਕੈਸੀ ਹੋ, ਪਿਤਾ ਕੈਸਾ ਹੋ, ਬੇਟਾ ਕੈਸਾ ਹੋ, ਪਤਨੀ ਕੈਸੀ ਹੋ, ਪਤੀ ਕੈਸਾ ਹੋ, ਭਾਈ ਕੈਸਾ ਹੋ, ਸ਼ਿਸ਼ਯ ਕੈਸਾ ਹੋ, ਗੁਰੂ ਕੈਸਾ ਹੋ, ਪੂਜਾ ਕਰਨੀ ਹੈ तो ਕਿਸ ਤਰ੍ਹਾਂ ਕਰਨੀ ਹੈ, ਪੂਜਾ ਕਰਵਾਣੀ ਹੈ तो ਕਿਸ ਤਰ੍ਹਾਂ ਕਰਵਾਣੀ ਹੈ, ਇਹ ਭਗਵਾਨ ਰਾਮ ਨੇ ਸਾਨੂੰ ਸਾਰਿਆਂ ਨੂੰ ਦੱਸਿਆ ਹੈ। ਰਾਮ ਜੀ ਦੇ ਜੀਵਨ ਨੂੰ ਅਗਰ ਆਪਾਂ ਪੜ੍ਹਦੇ ਹਾਂ ਔਰ ਉਸ ਨੂੰ ਦੇਖਦੇ ਹਾਂ ਤਾਂ ਸਾਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਇੱਕ ਜਗ੍ਹਾ ਤੇ ਰਾਮ ਜੀ ਦੀ ਪੂਜਾ ਕਰਨੀ ਚਾਹੀਦੀ ਹੈ, ਉਸ ਦਾ ਸਮਰਨ ਕਰਨਾ ਚਾਹੀਦਾ ਹੈ, ਉਹਦੇ ਜੀਵਨ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਰਾਮ ਜੀ ਦਾ ਜੀਵਨ ਪੂਰੀ ਸ੍ਰਿਸ਼ਟੀ ਦਾ ਜੀਵਨ ਹੈ, ਆਪਣੇ ਅੰਦਰ ਵੀ ਰਾਮ ਹੈ। ਬ੍ਰਹਮੰਡ ਕਹਿੰਦੇ ਆ ਬਾਹਰ ਹੈ, ਮੈਂ ਸਮਝਦਾ ਕਿ ਬ੍ਰਹਮੰਡ ਬਾਹਰ ਨਹੀਂ, ਬ੍ਰਹਮੰਡ ਆਪਣੇ ਅੰਦਰ ਹੈ। ਅੰਦਰ ਦੇ ਬ੍ਰਹਮੰਡ ਨੂੰ ਜਦੋਂ ਖੋਜਾਂਗੇ ਤਾਂ ਰਾਮ ਨਜ਼ਰ ਆਏਗਾ। ਹਨੂਮਾਨ ਜੀ ਨੇ ਦੱਸਿਆ ਸੀਗਾ ਕਿ ਰਾਮ ਮੇਰੇ ਸੀਨੇ ਦੇ ਅੰਦਰ ਹੈ। ਆਪਾਂ ਵੀ ਜਦੋਂ ਆਪਣੇ ਸੀਨੇ ਨੂੰ ਅੰਦਰ ਝਾਤੀ ਮਾਰਾਂਗੇ, ਅੰਦਰ ਦੇਖਾਂਗੇ ਤਾਂ ਰਾਮ ਔਰ ਸੀਤਾ ਨਜ਼ਰ ਆਏਗੀ, ਦਿਖੇਗੀ। ਇੱਕ ਵਾਰ ਦੇਖ ਕੇ तो देखे। ਉਦਾਹਰਨ ਦੱਸਦਾ, ਇੱਕ ਪੰਡਿਤ ਜੀ ਰਸਤੇ, ਛੋਟਾ ਬੱਚਾ ਸਾਹਮਣੋਂ ਆ ਰਿਹਾ ਸੀ। ਪੰਡਿਤ ਜੀ ਨੇ ਉਸ ਨੂੰ ਰੋਕਿਆ, ਸਿਰ ਤੇ ਹੱਥ ਫੇਰਿਆ, ਪੁੱਛਿਆ ਕਿ ਤੇਰਾ ਨਾਂ ਕੀ ਹੈ, ਕਿੱਥੇ ਰਹਿੰਦਾ ਹੈ, ਤੇਰਾ ਪਿਤਾ ਕੀ ਕਰਦਾ ਹੈ? ਉਹਨੇ ਸਾਰਾ ਕੁਝ ਦੱਸਿਆ। ਛੋਟਾ ਬੱਚਾ ਸੀ। ਕਹਿੰਦਾ, "ਤੂੰਨੇ ਭਗਵਾਨ ਨੂੰ ਦੇਖਿਆ?" अब ਬੱਚਾ ਅਸਮੰਜਸ 'ਚ ਪੈ ਗਿਆ ਕਿ ਭਗਵਾਨ ਮੈਂ ਦੇਖਿਆ तो ਨਹੀਂ, ਲੇਕਿਨ ਮੇਰੀ ਮਾਂ ਮੰਦਿਰ ਜਾਂਦੀ ਹੈ, ਭਗਵਾਨ ਦੀ ਪੂਜਾ ਕਰਦੀ ਹੈ, ਸ਼ਾਇਦ ਉਹ ਬਹੁਤ ਵੱਡਾ ਹੋਏਗਾ, ਮੇਰੀ ਮਾਂ ਤੋਂ ਤਾਂ ਵੱਡਾ ਜ਼ਰੂਰ ਹੋਏਗਾ, ਤਾਂ ਹੀ ਮੇਰੀ ਮਾਂ ਜਾਂਦੀ ਹੈ। ਮੇਰੀ ਭੈਣ ਵੀ ਜਾਂਦੀ ਹੈ, ਮੇਰਾ ਭਰਾ ਵੀ ਜਾਂਦਾ ਹੈ, ਮੇਰੇ ਪਿਤਾ ਵੀ ਜਾਂਦਾ ਹੈ, ਪੜੋਸੀ ਵੀ ਜਾਂਦੇ ਹੈ, ਆਂਢੀ ਗੁਆਂਢੀ ਵੀ ਜਾਂਦੇ ਹੈ। ਇਹਦਾ ਮਤਲਬ ਹੈ ਕਿ ਰੱਬ ਬਹੁਤ ਵੱਡਾ ਹੋਏਗਾ। ਉਹਨੇ ਆਪਣੇ ਮਨ ਦੇ ਅੰਦਰ, ਦਿਮਾਗ ਦੇ ਅੰਦਰ ਕਲਪਨਾ ਕੀਤੀ ਕਿ ਰੱਬ ਕਿੱਡਾ ਕੁ ਹੈ। ਉਹਨੇ ਕਿਹਾ ਨਾ ਕਿ ਪੰਡਿਤ ਜੀ ਨੇ ਪੁੱਛਿਆ ਕਿ ਰੱਬ ਦੇਖਿਆ? ਕਹਾ। ਬਾਅਦ ਦੇ ਵਿੱਚ ਕਲਪਨਾ ਕਰਕੇ ਆਪਣੀ ਪੂਰੀ ਤਾਕਤ ਲਗਾ ਕੇ, ਛੋਟਾ ਬੱਚਾ ਜਿਹੜੇ ਗੁਬਾਰਾ ਲੈ ਕੇ ਇਸ ਤਰ੍ਹਾਂ ਦੇ ਛੋਟੇ ਜਿਹੇ ਬੱਚੇ ਕੋਲੋਂ ਪੁੱਛਿਆ, तो ਬੱਚੇ ਨੇ ਉੱਤਰ ਕੀ ਦਿੱਤਾ? ਆਪਣੇ ਅੰਦਰ ਦੀ ਪੂਰੀ ਤਾਕਤ ਲਗਾ ਕੇ, ਪੂਰਾ ਮੂੰਹ ਖੋਲ ਕੇ, ਪੂਰਾ ਹੱਥ ਖੋਲ ਕੇ ਔਰ ਕਿਹਾ ਕਿ ਹਾਂ, ਰੱਬ ਐਡਾ ਵੱਡਾ। ਰੱਬ ਦੇਖਿਆ ਨਹੀਂ, ਲੇਕਿਨ ਕਲਪਨਾ ਦੇ ਵਿੱਚ ਲੈ ਕੇ ਆਂਦਾ ਹੈ ਕਿ ਰੱਬ ਐਡਾ ਵੱਡਾ। ਜਦੋਂ ਐਡਾ ਵੱਡਾ ਰੱਬ ਹੈ ਤਾਂ ਫਿਰ ਕਿਉਂ ਭਟਕਦੇ ਹਾਂ? ਉਸ ਬੱਚੇ ਦੀ ਸਿੱਖਿਆ ਤੋਂ ਵੀ ਆਪਾਂ ਨੂੰ ਸਿੱਖ ਕੇ ਰੱਬ ਆਪਣੇ ਅੰਦਰ ਹੈ, ਰੱਬ ਬਹੁਤ ਵੱਡਾ ਹੈ, ਆਪਾਂ ਸਾਮੂਹਿਕ ਤੌਰ ਤੇ ਰਹਿਣਾ ਹੈ। ਮੈਨੂੰ ਲੱਗਦਾ ਹੈ ਕਿ ਇਤਨਾ ਹੀ ਪਰਯਾਪਤ ਹੈ।